ਬਾਹਰੀ ਤੌਰ ਤੇ ਗੱਲ ਨਹੀਂ ਕੀਤੀ, ਅੰਦਰਲੇ ਰੰਗਾਂ ਦੀ ਗੱਲ ਕੀਤੀ ਆ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਦੋ ਰੰਗਾਂ ਦੀ ਗੱਲ ਆਉਂਦੀ ਆ, ਬਹਾਦਰੀ ਦੇ ਰੰਗ। ਪਹਿਲਾ ਰੰਗ ਉਹ ਹੈ ਕਿ ਸੂਰਾ ਸੋ ਪਹਿਚਾਨੀਐ ਜੋ ਲੜੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ ਕਬੂ ਨਾ ਛਾਡੈ ਖੇਤ। ਉਹ ਬਹਾਦਰੀ ਦਾ ਰੰਗ, ਜਿਹੜੇ ਰੰਗ ਦਾ ਸੰਬੰਧ ਹੋਲੇ ਮਹੱਲੇ ਨਾਲ ਹੈ। ਗੁਰੂ ਸਾਹਿਬ ਨੇ ਲੋਹਗੜ੍ਹ ਕਿਲ੍ਹਾ ਬਣਾਇਆ ਸੀਗਾ, ਉੱਥੇ ਸ਼ਸਤਰ ਵਿੱਦਿਆ ਸਿਖਾਈ ਜਾਂਦੀ ਸੀ, ਉੱਥੇ ਸ਼ਸਤਰ ਸੈਨਾ ਦਾ ਸਮਾਨ ਰੱਖਿਆ ਜਾਂਦਾ ਸੀ। ਤੇ ਹੋਲਗੜ੍ਹ ਜਿਹੜਾ ਕਿਲ੍ਹਾ ਬਣਾਇਆ, ਉੱਥੇ ਬਹੁਤ ਵੱਡਾ ਖੁੱਲ੍ਹਾ ਮੈਦਾਨ ਸੀ। ਉਸ ਜਗ੍ਹਾ ਦੇ ਉੱਤੇ ਸ਼ਸਤਰ ਵਿੱਦਿਆ ਦੀ ਸਿਖਲਾਈ ਦਿੱਤੀ ਜਾਂਦੀ ਸੀ, ਸਿੱਖਾਂ ਨੂੰ ਜੌਹਰ ਸਿਖਾਏ ਜਾਂਦੇ ਸੀਗੇ। ਕਿਉਂਕਿ ਹੋਲੇ ਮਹੱਲੇ ਦਾ ਜਿਹੜਾ ਅਰਥ ਹੈ, ਹੋਲੇ ਦਾ ਮਤਲਬ ਹੁੰਦਾ ਹੈ ਹਮਲਾ, ਹਮਲਾ ਜਿਹਨੂੰ ਕਹਿੰਦੇ ਆ ਕੋਲਾਹਲ, ਸ਼ੋਰ, ਯੁੱਧ ਦਾ ਸ਼ੋਰ। ਤੇ ਮਹੱਲੇ ਦਾ ਮਤਲਬ ਹੁੰਦਾ ਉਹ ਜਗ੍ਹਾ ਜਿੱਥੇ ਯੁੱਧ ਹੋ ਰਿਹਾ ਹੈ, ਜਾਂ ਕਹਿ ਲਓ ਜੰਗ ਦਾ ਮੈਦਾਨ। ਗੁਰੂ ਸਾਹਿਬ ਨੇ ਸਿੱਖਾਂ ਦੇ ਵਿੱਚ ਸਪਰਿਟ ਭਰਨ ਵਾਸਤੇ, ਤਾਕਤ ਦੇਣ ਵਾਸਤੇ ਇਸ ਹੋਲੇ ਮਹੱਲੇ ਦੇ ਉੱਤੇ ਇੱਕ ਆਪਸੀ ਨਕਲੀ ਲੜਾਈ ਸ਼ੁਰੂ ਕਰਵਾਈ, ਪ੍ਰਤੀਯੋਗਤਾ ਕਰਵਾਈ ਕਿ ਦੇਖੋ ਦੋ ਧਿਰਾਂ ਦੇ।